ਪੰਜਾਬ 'ਚ ਕਾਂਗਰਸ ਦੇ ਸੀਨੀਅਰ ਲੀਡਰਾਂ ਦੇ ਸਿੰਗ ਇੱਕ ਵਾਰ ਫੇਰ ਫਸ ਗਏ ਨੇ। ਇਸ ਵਾਰ ਰੇੜਕਾ ਕਾਂਗਰਸ ਦੇ ਦੋ ਸਾਬਕਾ ਮੰਤਰੀਆਂ ਮਾਲਤੀ ਥਾਪਰ ਤੇ ਦਰਸ਼ਨ ਬਰਾੜ ਵਿਚਾਲੇ ਹੈ। ਮਾਲਤੀ ਥਾਪਰ ਨੇ ਦਰਸ਼ਨ ਬਰਾੜ ਤੇ ਇੱਕ ਪ੍ਰਦਰਸ਼ਨ ਦੌਰਾਨ ਬਦਜ਼ੁਬਾਨੀ ਤੇ ਅਪਸ਼ਬਦ ਵਰਤੇ ਜਾਣ ਦੇ ਇਲਜ਼ਾਮ ਲਾਏ ਨੇ। ਹਾਲਾਤ ਉਸ ਵੇਲੇ ਹੋਰ ਖਰਾਬ ਹੋ ਗਏ ਜਦੋਂ ਸੋਮਵਾਰ ਦੇਰ ਸ਼ਾਮ ਦਰਸ਼ਨ ਬਰਾੜ ਤੇ ਉਹਨਾਂ ਦੇ ਬੇਟੇ ਕਮਲਜੀਤ ਸਮੇਤ ਤਿੰਨ ਚਾਰ ਲੋਕਾਂ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ। ਹੁਣ ਪੰਜਾਬ ਕਾਂਗਰਸ ਵਿੱਚ ਸੀਨੀਅਰ ਨੇਤਾਵਾਂ ਨੇ ਨਵੀਂ ਮੁਸੀਬਤ ਖੜ੍ਹੀ ਕਰ ਦਿੱਤੀ ਹੈ।
ਮੁਕੱਦਮਾ ਨੰਬਰ ਦੋ ਸੌ ਨੌਂ ਅੰਡਰ ਸੈਕਸ਼ਨ ਤਿੰਨ ਸੌ ਚੁਰੰਜਾ ਏ, ਪੰਜ ਸੌ ਨੌਂ ਓਬਲਿਕ ਚੌਂਤੀ ਅਗੇਂਸਟ ਦਰਸ਼ਨ ਬਰਾੜ ਅਤੇ ਉਹਨਾਂ ਦਾ ਲੜਕਾ ਕਮਲਜੀਤ ਹੈ, ਜੋ ਉਹ ਦਰਜ ਕੀਤਾ ਗਿਆ। ਜੋ ਉਹਨਾਂ ਨੇ ਉਸ ਵਿੱਚ ਦੱਸਿਆ ਹੈ ਕਿ ਜੋਗਿੰਦਰ ਚੌਂਕ ਦੇ ਵਿੱਚ ਜਿਸ ਦਿਨ ਇਹ ਰੋਸ ਕਰ ਰਹੇ ਸੀਗੇ ਬੀਜੇਪੀ ਗਵਰਨਮੈਂਟ ਦੇ ਅਗੇਂਸਟ, ਉਸ ਦਿਨ ਜਿਹੜਾ ਇੱਥੇ ਦਰਸ਼ਨ ਬਰਾੜ ਜੀ ਨੇ ਉਹਨਾਂ ਦੇ ਖਿਲਾਫ ਕਾਫੀ ਅਨਪਾਰਲੀਮੈਂਟ ਲੈਂਗੁਏਜ ਜਿਹੜੀ ਹੈ ਯੂਜ਼ ਕੀਤੀ ਹੈ ਔਰ ਉਹਨਾਂ ਦੀ ਕਾਫੀ ਪਬਲਿਕਲੀ ਬੇਇੱਜ਼ਤੀ ਕੀਤੀ ਹੈ।
ਇਹ ਤਸਵੀਰਾਂ ਨੇ ਉੱਨੀ ਦਸੰਬਰ ਦੀਆਂ, ਜਦੋਂ ਨੈਸ਼ਨਲ ਹੈਰਾਲਡ ਕੇਸ ਵਿੱਚ ਸੋਨੀਆ ਤੇ ਰਾਹੁਲ ਗਾਂਧੀ ਨੇ ਅਦਾਲਤ 'ਚ ਪੇਸ਼ ਹੋਣਾ ਸੀ। ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਕਾਂਗਰਸ ਦਾ ਪ੍ਰਦਰਸ਼ਨ ਸੀ। ਦਰਸ਼ਨ ਬਰਾੜ ਤੇ ਮਾਲਤੀ ਥਾਪਰ ਵੀ ਮੋਗਾ 'ਚ ਆਪਣੇ ਸਮਰਥਕਾਂ ਨਾਲ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ। ਇਲਜ਼ਾਮ ਨੇ ਕਿ ਇਸੇ ਥਾਂ ਤੇ ਹੀ ਦਰਸ਼ਨ ਬਰਾੜ ਨੇ ਮਾਲਤੀ ਥਾਪਰ ਨੂੰ ਅਪਸ਼ਬਦ ਕਹੇ। ਝਗੜਾ ਆਪਣੇ ਘਰ ਵਿੱਚ ਹੀ ਖੜ੍ਹਾ ਹੋਇਆ ਹੈ, ਤਾਂ ਇਸ ਦੇ ਬਾਵਜੂਦ ਵੀ ਕਾਂਗਰਸੀਆਂ ਨੇ ਇਸ ਝਗੜੇ ਦੀ ਵਜ੍ਹਾ ਅਕਾਲੀ ਦਲ ਨੂੰ ਦੱਸਿਆ।
ਸਾਨੂੰ ਲੱਗਣ ਤਾਂ ਉਦੋਂ ਹੀ ਲੱਗ ਗਿਆ ਸੀ ਜਦੋਂ ਅਕਾਲੀ ਦਲ ਦੀਆਂ ਪੰਜ ਰੈਲੀਆਂ ਦੇ ਬਰਾਬਰ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਰੈਲੀ ਹੋਈ। ਇਸ ਚੜ੍ਹਤ ਤੋਂ ਬੁਖਲਾਹਟ ਚ ਆ ਕੇ ਕੁਛ ਨਾ ਕੁਛ ਤਾਂ ਉਹਨੇ ਕਰਾਉਣਾ ਹੀ ਆ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਘਰ ਦੇ ਵਿੱਚ ਹੀ ਉਹ ਅੱਗ ਲਾਉਣ 'ਚ ਸਫਲ ਹੋਣਗੇ। ਮੈਨੂੰ ਇਸ ਗੱਲ ਲਈ ਬੜਾ ਅਫਸੋਸ ਹੈ ਜੋ ਵੀ ਘਟਨਾ ਹੋਈ ਹੈ। ਜੇ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਬਹੁਤ ਨਿੰਦਣਯੋਗ ਹੈ। ਮੈਂ ਹਾਈ ਕਮਾਂਡ ਨੂੰ ਵੀ ਬੇਨਤੀ ਕਰਦਾ ਕਿ ਉਹ ਦੋਨੇ ਹੀ ਲੀਡਰ ਸਾਹਿਬਾਨ ਨੂੰ, ਸਾਡੇ ਦੋਨੇ ਸਤਿਕਾਰਯੋਗ ਲੀਡਰ ਸਾਹਿਬਾਨ ਨੂੰ ਬੁਲਾ ਕੇ ਉੱਥੇ ਗੱਲਬਾਤ ਇਹਨਾਂ ਦੀ ਕਰ ਲੈਣ। ਜੇ ਕੋਈ ਉਹਨਾਂ ਦੇ ਮਨਾਂ ਦੇ ਵਿੱਚ ਰੋਸਿਆ ਤਾਂ ਪੈਚਅਪ ਕਰਾਉਣ।
ਸੂਤਰਾਂ ਮੁਤਾਬਕ ਮਾਲਤੀ ਥਾਪਰ ਸ਼ਿਕਾਇਤ ਲੈ ਕੇ ਸੋਨੀਆ ਗਾਂਧੀ ਨੂੰ ਮਿਲਣ ਦੀ ਤਿਆਰੀਆਂ ਵਿੱਚ ਨੇ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਮਸਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ABP Sanjha ਨਾਲ ਗੱਲਬਾਤ ਦੌਰਾਨ ਦਰਸ਼ਨ ਬਰਾੜ ਦੇ ਬੇਟੇ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ।